ਲੋਕ ਜਿਹੜੇ ਨੇ ਉਹ ਕਾਂਗਰਸ, ਬੀਜੇਪੀ, ਅਕਾਲੀ ਦਲ ਦੀਆਂ ਪਾਲਿਸੀਆਂ ਤੋਂ ਬੁਰੀ ਤਰ੍ਹਾਂ ਪਰੇਸ਼ਾਨ। ਸਿਵਲ ਹਸਪੀਟਲ ਜਾਓ, 100-100 ਬੰਦੇ ਦੀ ਲਾਈਨ ਲੱਗੀ ਹੋਈ ਆ ਉੱਥੇ, ਔਰ ਜਦੋਂ ਤੱਕ ਤੁਹਾਡੀ ਵਾਰੀ ਆਉਂਦੀ ਆ 12:30 ਵਜੇ ਤੱਕ, ਉਦੋਂ ਤੱਕ ਡਾਕਟਰ ਉੱਠ ਕੇ ਚਲਾ ਜਾਂਦਾ। ਜੇ ਤੁਹਾਨੂੰ ਕਿਤੇ ਦਵਾਈ ਮਿਲ ਵੀ ਜਾਂਦੀ ਹੈ, ਤੁਸੀਂ ਅੱਗੇ ਫਾਰਮਾਸਿਸਟ ਕੋਲ ਜਾਂਦੇ ਹੋ, ਉਹ ਕਹਿੰਦਾ ਮੇਰੇ ਕੋਲ ਦਵਾਈ ਹੈ ਨਹੀਂ। ਜੇ ਤਾਂ ਜਿੰਨੇ ਵੀ ਵਰਕਰ ਸਾਹਿਬਾਨ ਆ, ਉਹ ਪੱਬਾਂ ਭਾਰ ਹੋਏ ਪਏ ਨੇ। ਮੈਂ ਜਿੱਥੇ ਜਾਂਦਾ, ਮੈਨੂੰ ਮੇਰੇ ਪੈਰਾਂ ਦੇ ਅੱਗੇ ਉਹ ਤਲੀਆਂ ਰੱਖ ਰਹੇ ਨੇ ਵਰਕਰਾਂ ਦਾ, ਇੰਨਾ ਮੈਨੂੰ ਪਿਆਰ ਮਿਲ ਰਿਹਾ। ਔਰ ਇਸ ਤੋਂ ਇਲਾਵਾ ਇਲਾਕੇ ਜਿਹੜੇ ਵੀ ਮੈਂ ਮੁਹੱਲੇ ਦੇ ਵਿੱਚ ਗਿਆ, ਉਸ ਮੁਹੱਲੇ ਦੇ ਵਿੱਚ ਤੁਸੀਂ ਦੇਖੋ ਠਾਠਾ ਮਾਰਦਾ ਇਕੱਠ ਤੁਹਾਨੂੰ ਦਿਖਾਈ ਦੇ ਰਿਹਾ। ਲੋਕ ਜਿਹੜੇ ਨੇ ਉਹ ਕਾਂਗਰਸ, ਬੀਜੇਪੀ, ਅਕਾਲੀ ਦਲ ਦੀਆਂ ਪਾਲਿਸੀਆਂ ਤੋਂ ਬੁਰੀ ਤਰ੍ਹਾਂ ਪਰੇਸ਼ਾਨ ਨੇ। ਲੋਕਾਂ ਨੂੰ ਨਾ ਪ੍ਰੋਪਰ ਐਜੂਕੇਸ਼ਨ ਮਿਲਦੀ ਹੈ, ਨਾ ਲੋਕਾਂ ਨੂੰ ਹੈਲਥ ਮਿਲਦੀ ਹੈ। ਸਿਵਲ ਹਸਪੀਟਲ ਜਾਓ, 100-100 ਬੰਦੇ ਦੀ ਲਾਈਨ ਲੱਗੀ ਹੋਈ ਆ ਉੱਥੇ, ਔਰ ਜਦੋਂ ਤੱਕ ਤੁਹਾਡੀ ਵਾਰੀ ਆਉਂਦੀ ਆ 12:30 ਵਜੇ ਤੱਕ, ਉਦੋਂ ਤੱਕ ਡਾਕਟਰ ਉੱਠ ਕੇ ਚਲਾ ਜਾਂਦਾ। ਜੇ ਤੁਹਾਨੂੰ ਕਿਤੇ ਦਵਾਈ ਮਿਲ ਵੀ ਜਾਂਦੀ ਹੈ, ਤੁਸੀਂ ਅੱਗੇ ਫਾਰਮਾਸਿਸਟ ਕੋਲ ਜਾਂਦੇ ਹੋ, ਉਹ ਕਹਿੰਦਾ ਮੇਰੇ ਕੋਲ ਦਵਾਈ ਹੈ ਨਹੀਂ। ਜੇ ਤੁਹਾਨੂੰ ਐਕਸਰੇ ਦੀ ਕਰਨ ਦੀ ਲੋੜ ਪੈਂਦੀ ਆ, ਉਹ ਕਹਿੰਦੇ ਐਕਸਰੇ ਲਈ ਮਸ਼ੀਨ ਖਰਾਬ ਹੋ ਗਈ ਆ। ਜੇ ਤੁਸੀਂ ਕਹਿੰਦੇ ਬਲੱਡ ਟੈਸਟ ਕਰਾਉਣਾ, ਤਾਂ ਉਹ ਕਹਿੰਦੇ ਸਾਡੇ ਕੋਲ ਬਲੱਡ ਟੈਸਟ ਕਰਨ ਦੀ ਸੁਵਿਧਾ ਹੈ ਨਹੀਂ। ਜੇ ਡੇਂਗੂ ਹੋ ਜਾਓ ਤਾਂ ਕਹਿੰਦੇ ਡੀਐਮਸੀ ਚਲੇ ਜਾਓ, ਜੇ ਮਲੇਰੀਆ ਹੋ ਜਾਏ ਕਹਿੰਦੇ ਪੀਜੀਆਈ ਚਲੇ ਜਾਓ, ਸਿਰ ਤੇ ਸੱਟ ਲੱਗ ਜਾਵੇ ਤਾਂ ਕਹਿੰਦੇ ਡੀਐਮਸੀ ਲੈ ਜਾਓ। ਇਹ 70 ਸਾਲ ਬਾਅਦ ਇੱਥੇ ਸੰਤਰਾ ਹਾਲ ਹੈ। ਇੱਥੇ ਦਾ ਜਿਹੜਾ ਮੈਡੀਕਲ ਕਾਲਜ ਬਣਨਾ ਸੀ, ਉਹਦਾ ਚਾਰ ਵਾਰੀ ਉਦਘਾਟਨ ਕਰਤਾ ਇਹਨਾਂ ਨੇ। ਪਹਿਲਾਂ ਪਹਿਲਾਂ ਸੰਤੋਸ਼ ਚੌਧਰੀ ਨੇ ਉਦਘਾਟਨ ਕਰਤਾ ਉਹਦਾ, ਫਿਰ ਉਸ ਤੋਂ ਬਾਅਦ ਉਹਦਾ ਉਦਘਾਟਨ ਸੋਮ ਪ੍ਰਕਾਸ਼ ਨੇ ਕਰਤਾ, ਫਿਰ ਵਿਜੇ ਸਾਂਪਲੇ ਨੇ ਕਰਤਾ। ਹੁਣ ਮਾਨਯੋਗ ਨਵੇਂ ਮੰਤਰੀ ਜਿਹੜੇ ਕਾਂਗਰਸ ਤੋਂ ਛੜੱਪਾ ਮਾਰ ਕੇ ਇੱਧਰ ਆਏ ਆਮ ਆਦਮੀ ਪਾਰਟੀ, ਹੁਣ ਉਹ ਕਰੀ ਜਾਂਦੇ ਉਹਦਾ ਉਦਘਾਟਨ। ਮਤਲਬ ਕਿ ਪਿਛਲੇ 70 ਸਾਲਾਂ ਤੋਂ ਲੋਕਾਂ ਨੂੰ ਸਿਰਫ ਬੇਵਕੂਫ ਬਣਾਇਆ ਜਾ ਰਿਹਾ। ਤੋ ਇਸ ਕਰਕੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਲੋਕ ਚਾਹੁੰਦੇ ਆ, ਮੈਨੂੰ ਪੂਰਾ ਨਜ਼ਰ ਆ ਰਿਹਾ ਕਿ ਇਸ ਵਾਰ 1 ਤਰੀਕ ਨੂੰ ਇਸ ਦੇਸ਼ ਦੇ ਵਿੱਚ ਪੂਰੀ ਤਰ੍ਹਾਂ ਸਰਕਾਰ ਬਦਲਣ ਜਾ ਰਹੀ ਹੈ। ਧੰਨਵਾਦ।